ਬਾਈ ਮਿਹਨਤ ਜਾਰੀ ਹੈ ਟਿੱਡੀ ਦੀ, ਅੱਗੇ ਰੱਬ ਦੀ ਮਰਜ਼ੀ ਹੈ। ਸਾਡੇ ਪਿੰਡ ਦਾ ਵੱਡਾ ਨਾਂ ਹੈ ਜੱਸੀ, ਕਬੱਡੀ ਦਾ ਖਿਡਾਰੀ ਹੈ ਬਾਈ, ਬਹੁਤ ਸੋਹਣਾ ਕਬੱਡੀ ਖੇਡਦਾ। ਜੱਸੀ ਨੇ ਅੱਜ ਬਹੁਤ ਮਿਹਨਤ ਕੀਤੀ ਸਾਡੀ ਬੱਚੀ ਤੇ ਬਾਈ। ਜੱਸੀ ਸਪ੍ਰਿੰਟਾਂ ਲਵਾਉਂਦਾ, ਸਪ੍ਰਿੰਟਾਂ ਦੀ ਤਿਆਰੀ ਕਰਾਈ ਹੈ ਜੱਸੀ ਨੇ ਬਾਈ। ਆਹ ਦੇਖੋ ਤੁਹਾਡੇ ਸਾਹਮਣੇ ਸਪ੍ਰਿੰਟ ਲਵਾ ਰਿਹਾ ਜੱਸੀ। ਉਦੂੰ ਬਾਅਦ ਜੱਸੀ ਨੇ ਬਾਈ ਟਿੱਡੀ ਤੇ ਇੰਨੀ ਮਿਹਨਤ ਕੀਤੀ, ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ। ਬਹੁਤ ਵੱਡਾ ਖਿਡਾਰੀ ਹੈ ਬਾਈ ਸਾਡੇ ਪਿੰਡ ਦਾ, ਆਲੇ ਦੁਆਲੇ ਪਿੰਡਾਂ ਨੂੰ ਤਾਂ ਪਤਾ ਹੋਊ, ਪਰ ਜੱਸੀ ਦਾ ਨਾਮ ਬਹੁਤ ਵੱਡਾ ਹੈ। ਆਹ ਸਾਡੇ ਪਿੰਡ ਦੇ ਹੋਰ ਜਵਾਨ ਤਿਆਰੀ ਕਰੀ ਜਾਂਦੇ ਨੇ। ਪਿੰਡ Birokewale ਦਾ school ਦਾ ਮਾਹੌਲ ਇਹੋ ਜਿਹਾ ਹੁੰਦਾ ਆਥਣ ਟਾਈਮ ਤੇ, ਬਹੁਤ ਬੱਚੇ ਤਿਆਰੀ ਕਰਦੇ ਨੇ ਬਾਈ school 'ਚ। ਆਹ ਜੱਸੀ ਹੈ ਬਾਈ, ਸਾਡੀ ਟਿੱਡੀ ਦੀ ਤਿਆਰੀ ਕਰਾ ਰਿਹਾ ਹੈ। ਇਹਨੇ ਜਾਣਾ ਬਾਈ ਹੁਸ਼ਿਆਰਪੁਰ 6 ਤਰੀਕ ਨੂੰ। ਜੱਸੀ ਕਹਿੰਦਾ ਮੈਂ 2 ਦਿਨਾਂ 'ਚ ਤਿਆਰ ਕਰ ਦੂੰ ਇਹਨੂੰ, ਕੁੜੀ ਨੂੰ। 2 ਦਿਨ ਹੀ ਰਹਿ ਗਏ, ਪਰ ਤਿਆਰੀ ਤਾਂ ਇਹ ਪਹਿਲਾਂ ਵੀ ਲਾਉਂਦੀ ਰਹੀ ਹੈ, ਮੇਰੇ ਨਾਲ ਅਸੀਂ school 'ਚ ਆਉਂਦੇ ਰਹੇ ਹਾਂ ਬਾਈ ਸਵੇਰੇ। ਆਹ ਸਪ੍ਰਿੰਟਾਂ ਲਵਾਈ ਜਾਂਦਾ ਜੱਸੀ, ਹੋਰ ਵੀ ਪ੍ਰੈਕਟਿਸ ਕਰਾਈ ਜਾਂਦਾ ਹੈ। ਸਾਡੀ ਗੁੜੀਆ ਤਿਆਰੀ ਕਰ ਰਹੀ ਹੈ, ਪੂਰਾ ਜ਼ੋਰ ਲਾ ਰੱਖਿਆ ਗੁੜੀਆ ਨੇ। ਥੱਕ ਵੀ ਜਾਂਦੀ ਹੈ ਬਾਈ ਕਈ ਵਾਰੀ, ਛੋਟੀ ਆ ਪਰ ਜਜ਼ਬਾ ਹੈ, ਜਜ਼ਬਾ ਬਹੁਤ ਹੈ, ਹਿੰਮਤ ਬਹੁਤ ਹੈ। ਪਰ ਦੇਖੋ ਵਾਹਿਗੁਰੂ ਮਿਹਰ ਕਰੂਗਾ। ਸਪ੍ਰਿੰਟ ਪੂਰੀ ਲਾਉਂਦੀ ਆ, 100 ਮੀਟਰ ਬਹੁਤ ਤੇਜ਼ ਲਾ ਦਿੰਦੀ ਹੈ। ਆਹ ਦੇਖੋ ਜੱਸੀ ਆਪ ਬਾਈ ਨਾਲ ਲੱਗ ਕੇ ਖੁਦ ਤਿਆਰੀ ਕਰਾ ਰਿਹਾ ਹੈ। ਸਾਡੇ ਪਿੰਡ ਦੇ ਗਰਾਊਂਡ ਦਾ ਮਾਹੌਲ ਦੇਖ ਲਓ ਬਾਈ, ਬਹੁਤ ਬੱਚੇ ਆਉਂਦੇ ਨੇ, ਜੱਸੀ ਆਪ ਵੀ ਤਿਆਰੀ ਕਰੀ ਜਾਂਦਾ ਹੈ। ਸ਼ਾਮ ਨੂੰ ਘੱਟੋ ਘੱਟ ਵੀ 50-60 ਮੁੰਡੇ ਤਿਆਰੀ ਕਰਦੇ ਹੁੰਦੇ ਨੇ ਗਰਾਊਂਡ 'ਚ। ਆਹ ਦੇਖੋ ਜੱਸੀ ਆਪ ਤਿਆਰੀ ਕਰੀ ਜਾਂਦਾ ਬਾਈ, ਬਹੁਤ ਮਿਹਨਤ ਕਰਦਾ ਹੈ। ਸਾਡੇ ਪਿੰਡ ਦਾ ਨਾਮ ਰੋਸ਼ਨ ਕਰ ਰੱਖਿਆ ਜੱਸੀ ਨੇ ਬਾਈ। ਹੋਰ ਵੀ ਬੱਚੇ ਬਹੁਤ ਨੇ ਬਾਈ, ਤਿਆਰੀ ਕਰੀ ਜਾਂਦੇ ਨੇ ਗਰਾਊਂਡ 'ਚ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਗਰਾਊਂਡ ਭਰਿਆ ਪਿਆ। ਆਹ ਸਾਡੇ ਪਿੰਡ ਦੇ ਨਵੇਂ ਜਵਾਕ ਨੇ, ਇਹ ਵੀ ਤਿਆਰੀ ਫੁੱਲ ਲਾਉਂਦੇ, ਕੁੜੀਆਂ ਵੀ ਲਾਈ ਜਾਂਦੀਆਂ ਤਿਆਰੀ। ਬਾਈ ਮੈਂ ਕੁੜੀਆਂ ਕੰਨੀ ਜ਼ਿਆਦਾ ਵੀਡੀਓ ਤਾਂ ਨਹੀਂ ਬਣਾਈ, ਕਈ ਵਾਰੀ ਤੁਹਾਨੂੰ ਪਤਾ ਹੀ ਹੈ ਵੀ ਕਈ ਵਾਰੀ ਅਗਲਾ ਬੱਚਾ ਮਾਈਂਡ ਕਰ ਜਾਂਦਾ ਹੈ।
ਹਾਂ।
ਬਹੁਤ ਜਵਾਕ ਆਉਂਦੇ ਆ, ਬਹੁਤ ਤਿਆਰੀ ਕਰਾਉਂਦੇ ਨੇ। ਕਈ ਨੇ ਬਾਈ ਸਾਡੇ ਪਿੰਡ, ਜੀਤ ਵੀ ਸ਼ਾਮ ਨੂੰ ਤਿਆਰੀ ਕਰਾਉਂਦਾ, ਜੀਤ ਤੁਹਾਨੂੰ ਪਤਾ ਪੁਰਾਣਾ ਖਿਡਾਰੀ ਆ, ਉਹ ਵੀ ਤਿਆਰੀ ਕਰਾਉਂਦਾ।
ਦੁਬਾਰੇ ਲਾ ਲਓ।
ਕਈ ਬੱਚੇ ਆਉਂਦੇ ਆ। ਹੁਣ ਸਾਡੇ ਪੁਰਾਣੇ ਕੋਚ ਆ ਨਹੀਂ ਰਹੇ ਅੱਜ ਕੱਲ੍ਹ, ਚਲੋ ਉਹ ਵੀ ਆਉਣ ਲੱਗ ਜਾਣਗੇ। ਸਵੇਰੇ ਵੀ ਬਹੁਤ ਬੱਚੇ ਹੁੰਦੇ ਨੇ, ਜਿਵੇਂ ਸਾਡੇ ਡੀਪੀ ਸਾਹਿਬ ਨੇ ਬੰਸੀ ਹੋਰੀਂ, ਉਹ ਹੁਣ ਕਿਸੇ ਕਾਰਨ ਕਰਕੇ ਮਿਸ ਹੋ ਰਹੇ ਨੇ ਬਾਈ, ਕੋਈ ਘਰ ਦੇ ਰੁਝੇਵੇਂ ਹੋ ਜਾਂਦੇ ਨੇ। ਰਾਜਾ ਖਾਨ ਵਰਗੇ ਡੀਪੀ ਹੋਰੀਂ, ਉਹ ਵੀ ਬਹੁਤ ਤਿਆਰੀ ਕਰਾਉਂਦੇ ਨੇ। ਹੁਣ ਅੱਜ ਕੱਲ੍ਹ ਸਾਡੇ ਪਿੰਡ ਦਾ ਇੱਕ ਫੌਜੀ ਆ ਮੁੰਡਾ, ਉਹ ਬਹੁਤ ਤਿਆਰੀ ਕਰਾਉਂਦਾ, ਸੋਨੀ ਆ ਉਹਦਾ ਨਾਮ ਬਾਈ। ਸਵੇਰੇ ਸਵੇਰੇ ਰੋਜ਼ ਬੱਚਿਆਂ ਨਾਲ ਆਪ ਲੈ ਕੇ ਬੱਚਿਆਂ ਨੂੰ ਰੋਜ਼ ਤਿਆਰੀ ਕਰਾਉਂਦਾ। ਮੈਂ ਸਵੇਰੇ ਆਉਣਾ ਹੁੰਦਾ ਗਰਾਊਂਡ 'ਚ ਬਾਈ, ਕਈ ਦਿਨ ਹੋ ਗਏ ਵੀਡੀਓ ਨਹੀਂ ਪਾਈ।
ਚੱਲ ਪਾ ਦਿਆਂਗੇ ਕਿਸੇ ਦਿਨ ਵੀਡੀਓ, ਸੋਨੀ ਦੀ ਵੀ ਵੀਡੀਓ ਪਾ ਦਿਆਂਗੇ। ਸੋਨੀ ਬਹੁਤ ਤਿਆਰੀ ਕਰਾਉਂਦਾ। ਆਹ ਦੇਖੋ, ਬੱਚੀ ਦੀ ਤਿਆਰੀ ਕਰਾ ਰਿਹਾ ਜੱਸੀ। ਸ਼ੌਂਕ ਹੈ ਬਾਈ ਸਾਡੀ ਗੁੜੀਆ ਨੂੰ। ਬਾਈ, ਜੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਲਾਜ਼ਮੀ ਕਰ ਦਿਓ। ਇਹਦੇ ਨਾਲ ਬਾਈ ਬੱਚੇ ਦਾ ਹੌਸਲਾ ਵੱਧ ਜਾਂਦਾ। ਆਹ ਦੇਖੋ ਬਾਈ, ਉੱਚੀ ਛਾਲ ਦੀ ਪ੍ਰੈਕਟਿਸ ਕਰਦੀ ਹੋਈ ਟਿੱਡੀ।